ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ। ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ। ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਉੱਥੇ ਆ ਕੇ ਮਾਨਸਾ ਤੁਸੀਂ ਕਿਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਸ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਆਪਣੇ ਪੁੱਤ ਦਾ Kਤਲ ਕਰਨ ਤੋਂ ਬਾਅਦ ਮਾਂ ਆਈ ਕੈਮਰੇ ਸਾਹਮਣੇ, ਦੱਸੀ Kਤਲ ਕਰਨ ਦੀ ਇਹ ਵੱਡੀ ਵਜ੍ਹਾ। ਤੁਹਾਨੂੰ ਦੱਸਦੇ ਕਿ ਮਾਨਸਾ ਤੋਂ ਸਵੇਰੇ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਇੱਕ ਮਾਂ ਦੇ ਵੱਲੋਂ ਆਪਣੇ ਪੁੱਤ ਦਾ Kਤਲ ਕਰ ਦਿੱਤਾ ਸੀ ਤੇ ਹੁਣ Kਤਲ ਕਰਨ ਤੋਂ ਬਾਅਦ ਮਾਂ ਕੈਮਰੇ ਸਾਹਮਣੇ ਆਈ ਹੈ ਤੇ ਉਸਨੇ ਦੱਸਿਆ ਕਿ ਉਸਨੇ ਆਪਣੇ ਪੁੱਤ ਦਾ ਕਿਉਂ Kਤਲ ਕੀਤਾ ਹੈ। ਆਓ ਤੁਹਾਨੂੰ ਉਸ ਮਾਂ ਦੇ ਕੋਲੋਂ ਸੁਣਾਉਂਦੇ ਹਾਂ।
ਸਹੁਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ। ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ, ਉਹਦੀ ਵੀ ਹੋ ਜੂਗੀ ਤੇ ਮਰ ਜੂਗਾ ਤਾਂ ਖਹਿੜਾ ਛੁੱਟ ਜੂਗਾ।
ਐਂ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ?
ਕਦੇ ਸਾਨੂੰ ਖਾਣ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਪੁੱਤਾਂ ਨੂੰ। ਜਦੋਂ ਛੋਟਾ ਜਿਹਾ ਹੁੰਦਾ ਸੀ, ਘਰ ਵਾਲਾ ਨਸ਼ੇ ਕਰਦਾ ਸੀ, ਕਦੇ ਸਹੁਰੇ ਨੇ ਹਾਲ ਨਹੀਂ ਪੁੱਛਿਆ, ਕਦੇ ਨਣਦਾਂ ਨੇ ਨਹੀਂ ਪੁੱਛਿਆ।
ਅੱਛਾ,
ਫਿਰ ਵੀ ਮਾਤਾ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀਗਾ ਨਾ ਜੋ ਤੁਸੀਂ ਕਦਮ ਚੱਕਿਆ।
ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ 'ਚ ਹੋ ਗਿਆ।
ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ?
ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਫਿਰ ਇੱਥੇ ਮਾਨਸਾ ਕਿਵੇਂ ਲੈ ਕੇ ਆਏ ਤੁਸੀਂ?
ਮਾਨਸਾ ਮੈਂ ਬੱਸ ਤੇ ਲੈ ਕੇ ਆਈ ਸੀ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਖਾਣ ਨੂੰ ਨਹੀਂ ਮਿਲ ਰਿਹਾ ਸੀ, ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30,000 ਰੁਪਏ ਪਿਆ ਸੀਗਾ।
ਮੈਂ ਕੰਮ ਕਰਦੀ ਸੀ ਹਸਪਤਾਲਾਂ 'ਚ, ਹੁਣ 2 ਸਾਲ ਹੋ ਗਏ, ਹੁਣ ਕੰਮ ਤੇ ਲੱਗੀ ਸੀ। ਜਦੋਂ ਪਹਿਲਾਂ 2 ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਏ ਨੂੰ, ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ। ਪਹਿਲਾਂ ਤਾਂ 2-2.5 ਸਾਲ ਲਾ ਕੇ ਗਈ। ਆਂਢੀਆਂ ਗੁਆਂਢੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ। ਮੇਰੇ ਘਰ ਦਾ ਹਾਲ ਜਾ ਕੇ ਦੇਖੋ, ਜੋ ਕੁਝ ਵੀ ਹੋਇਆ ਮੇਰੇ ਸਹੁਰਿਆਂ ਕਰਕੇ ਹੋਇਆ।
ਤੇ ਪੜ੍ਹਾਈ ਕਰਦਾ ਸੀ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਐਤਕੀ ਪਹਿਲੀ ਕਲਾਸ 'ਚ ਹੋਣਾ ਸੀ। ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ। ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ। ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਉੱਥੇ ਆ ਕੇ ਮਾਨਸਾ ਤੁਸੀਂ ਕਿਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਸ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਜੋ 1 ਤਰੀਕ ਨੂੰ ਇਹ ਸਾਨੂੰ ਖਬਰ ਮਿਲੀ ਸੀਗੀ, ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਆਪਣਾ ਥਾਣਾ ਸਿਟੀ 2 ਪੁਲਿਸ ਦੇ SHO ਸਾਹਿਬ ਨੇ under the supervision of DSP ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਆ ਡੈੱਡ ਬੋਡੀ ਹਸਪਤਾਲ ਰਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਈਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਜਿਹੜੀ ਪਹਿਚਾਣ ਕਰ ਲਈ।
ਸਰ, ਕਿਵੇਂ ਕਤਲ ਕੀਤਾ ਸਰ, ਕੀ ਹੋਇਆ ਕੰਮ ਕੀ?
ਇਹਦੀ ਜਿਹੜੀ ਭੂਆ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਂ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਸ ਵਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣ ਹੈ ਉਹਦੇ ਵਿੱਚ, ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਕੱਢਿਆ ਉਹਨੇ।
ਸਰ, ਕਿਸ ਤਰ੍ਹਾਂ ਇਹਨਾਂ ਨੇ ਕਤਲ ਨੂੰ ਅੰਜਾਮ ਦਿੱਤਾ ਬੱਚੇ ਨੂੰ?
ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ, ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾਂ ਨੂੰ ਲਾਸ਼ ਦਿੱਤੀ ਜਾਏਗੀ, ਉਸ ਤੋਂ ਹੀ ਸਾਰਾ ਬਾਅਦ 'ਚ ਕਲੀਅਰ ਹੋਏਗਾ, ਫਿਰ ਕੜੀਆਂ ਜੁੜਨਗੀਆਂ ਪੂਰੀਆਂ।
ਸਰ, ਜਿਹੜੀ ਬੱਚੇ ਦੀ ਮਾਂ ਗ੍ਰਿਫਤਾਰ ਕਰ ਲਈ ਹੈ, ਕੀ ਹੈ ਕੀ ਹੈ?
ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ, ਪਤਨੀ ਹਰਦੀਪ ਸਿੰਘ, ਜਿਵੇਂ ਮੈਂ ਪਹਿਲਾਂ ਹੀ ਦੱਸਿਆ। ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੂੰ ਲੱਗਾ ਕਿ ਇਹ ਮੇਰੇ ਵਿੱਚ ਅੜਚਣ ਹੈ ਜਿਹੜਾ ਮੇਰਾ ਉਹ ਆਪਣਾ ਕੋਈ ਨਵਾਂ ਵਸੇਵਾ ਕਰਨਾ ਚਾਹੁੰਦੀ ਹੈ, ਉਹਦੇ ਤਹਿਤ ਹੀ ਇਹਨੇ ਇਸ ਚੀਜ਼ ਨੂੰ ਜਿਹੜੀ ਘਟੀਆ ਮਨਸ਼ਾ ਜਿਹੜੀ ਰੱਖ ਕੇ ਉਹਨੇ ਘਿਨਾਉਣਾ ਕੰਮ ਕੀਤਾ।
ਇਹ 'ਚ ਹੋਰ ਕੌਣ ਸ਼ਾਮਲ ਸੀ ਜਿਹਨੂੰ ਪ੍ਰਾਇਮਰੀ ਤੋਂ ਦੱਸਿਆ ਹੋਵੇ?
ਇਹਦੇ ਵਿੱਚ ਇਸ ਤਫਤੀਸ਼ ਹਾਲੇ ਜਾਰੀ ਹੈ, ਹਾਲੇ ਇਸ ਤੇ ਗਾਂਹ ਨਹੀਂ ਕੁਝ ਹੋਇਆ। ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰ ਦਿਆਂਗੇ ਜੋ ਵੀ ਸਾਹਮਣੇ।
ਸਰ, ਇਹ 'ਚ ਕੋਈ ਗ੍ਰਿਫਤਾਰੀ ਹੋਈ ਹੈ ਨਹੀਂ ਹੋਈ ਸਰ?
ਗ੍ਰਿਫਤਾਰੀ ਲੇਡੀ ਹੈ ਜਿਹੜੀ ਹੈ, ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਕੌਰ, ਇਹਨੂੰ ਗ੍ਰਿਫਤਾਰ ਕਰ ਲਿਆ।
ਤੇ ਕੀ ਮੰਗ ਕੁਛ ਕਿਸੇ ਕੁਝ ਮੁੱਢਲੀ ਪੁੱਛਗਿੱਛ ਦੱਸਿਆ ਉਹਨਾਂ ਨੇ ਕਿ ਕਿਉਂ ਮਰਡਰ ਕੀਤਾ ਜਾਂ ਕਿਵੇਂ ਕੀਤਾ?
ਇਹੀ ਜੋ ਮੈਂ ਤੁਹਾਨੂੰ ਦੱਸਿਆ, ਮਨਸ਼ਾ ਇਹੀ ਹੈ, ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ।
ਨਹੀਂ ਸਰ, ਸਵਾਲ ਤਾਂ ਕਰ ਲਿਆ, ਕੀ ਮਾਨਸਾ ਬੱਸ ਸਟੈਂਡ ਦੇ ਅੰਦਰ ਹੀ ਇਹਨੂੰ ਕਤਲ ਕੀਤਾ ਹੈ ਜਾਂ ਕਿੱਥੋਂ ਕਤਲ ਕਰਕੇ ਲਿਆਂਦਾ ਹੈ? ਇਹਦੇ ਨਾਲ ਕੋਈ ਸਾਥੀ ਸੀ, ਕੌਣ ਸੀ?
ਨਹੀਂ, ਇਹਦੀ ਜੋ ਦੱਸਣ ਮੁਤਾਬਕ ਇਹਦੇ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ। ਬਾਕੀ ਜੋ ਜੋ ਅਸੀਂ ਕਿਉਂਕਿ ਹਾਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ, ਬਟ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ।
ਔਰ ਕਿਹੜੀ ਜਗ੍ਹਾ ਤੋਂ ਇਹ ਸੀਗੇ, ਕਿੱਥੋਂ ਦੇ ਸੀਗੇ ਜੀ?
ਇਹ ਬਠਿੰਡਾ ਇੱਥੋਂ ਤਲਵੰਡੀ ਸਾਬੋ ਜੀ।
ਸਰ, ਜਿਹੜਾ ਹਰਦੀਪ ਸਿੰਘ ਸੀਗਾ, ਉਹ ਜੇਲ੍ਹ ਦੇ ਵਿੱਚ ਕਿਹੜੇ ਮਜ਼ਦੂਰ?
NDPS ਦੇ, ਉਹਦੇ ਤੇ ਕਈ ਮੁਕੱਦਮੇ ਨੇ, NDPS ਦੇ ਮੁਕੱਦਮੇ ਅੰਦਰ ਤਹਿਤ ਅੰਦਰ
ਇਹਨੇ ਬੱਸ ਸਟੈਂਡ ਤੋਂ ਕਿਤੇ ਫੋਨ ਵੀ ਕੀਤਾ ਜੀ ਤੁਹਾਨੂੰ ਨੇੜੇ ਕਿਸੇ ਪਿੰਡ ਤੋਂ ਕੋਈ ਸਾਹਮਣੇ ਆਇਆ?
ਹਾਲੇ ਤੱਕ ਇਸ ਚੀਜ਼ ਦਾ ਆਪਾਂ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ, it is on. ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਸਰ, ਬੱਚੇ ਦੀ ਭੂਆ ਨੇ ਆਇਡੈਂਟੀਫਿਕੇਸ਼ਨ ਕਰ ਲਈ ਸੋਸ਼ਲ ਮੀਡੀਆ ਤੋਂ, ਪੁਲਿਸ ਦੇ ਹੱਥ ਕਿਉਂ ਨਹੀਂ ਕੁਝ ਲੱਗਿਆ ਜੀ? CCTV ਵੀ ਚਾਰ ਸਪੀਡ ਕੈਮਰੇ ਲੱਗੇ ਹੋਏ ਸੀਗੇ ਜੀ।
ਦੇਖੋ, ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦੇ ਹੋਏ, ਦੇਖੋ ਇਲਾਕੇ ਦਾ ਸਾਰਾ ਕੁਝ ਇੰਨੀ ਮੁਸਤੈਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ, ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ, ਮੀਡੀਆ ਦੀ ਲਈ ਗਈ ਹੈ, ਇਸ਼ਤਿਹਾਰਾਂ ਦੀ ਲਈ ਗਈ ਹੈ, ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ।
ਬੱਸ ਸਟੈਂਡ 'ਚ ਵੀ ਕੈਮਰੇ ਸੀ।
ਉਹ ਬੱਚਾ ਪਟਕਾ ਬੰਨਿਆ ਹੋਇਆ ਸੀਗਾ, ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ, ਬਟ ਫਿਰ ਵੀ ਸਟਿਲ 2 ਦਿਨ ਲੱਗ ਗਏ ਇਹਦੀ ਪਹਿਚਾਣ।
ਨਹੀਂ ਸਰ, ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਜੀ, ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਬੰਦ ਨੇ ਜੀ, ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਚੱਲ ਰਿਹਾ।
ਉਹਨਾਂ ਨੂੰ ਮੈਂ ਉਹਨਾਂ
ਥੋੜਾ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ, ਕਈ ਗੱਲਾਂ ਤੁਹਾਨੂੰ ਨਹੀਂ ਦੱਸੀਆਂ ਜਾ ਸਕਦੀਆਂ।
ਸਹੁਰੇ ਪਰਿਵਾਰ ਨੇ ਕਦੇ ਸਾਥ ਹੀ ਨਹੀਂ ਦਿੱਤਾ। ਐਂ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ, ਉਹਦੀ ਵੀ ਹੋ ਜੂਗੀ, ਤੇ ਮਰ ਜੂਗਾ ਤਾਂ ਖਹਿੜਾ ਛੁੱਟ ਜੂਗਾ।
ਐਂ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ?
ਕਦੇ ਸਾਨੂੰ ਖਾਣ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਪੁੱਤਾਂ ਨੂੰ। ਜਦੋਂ ਛੋਟਾ ਜਿਹਾ ਹੁੰਦਾ ਸੀ, ਘਰ ਵਾਲਾ ਨਸ਼ੇ ਕਰਦਾ ਸੀ, ਕਦੇ ਸਹੁਰੇ ਨੇ ਹਾਲ ਨਹੀਂ ਪੁੱਛਿਆ, ਕਦੇ ਨਣਦਾਂ ਨੇ ਨਹੀਂ ਪੁੱਛਿਆ।
ਅੱਛਾ।
ਫਿਰ ਵੀ ਮਸਲ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀਗਾ ਨਾ ਜੋ ਤੁਸੀਂ ਕਦਮ ਚੱਕਿਆ।
ਪਤਾ ਨਹੀਂ ਲੱਗਿਆ, ਬਸ ਗੁੱਸੇ ਗੁੱਸੇ ਜੋ ਹੋ ਗਿਆ।
ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ?
ਆਪ ਮਾਰਿਆ, ਕੋਈ ਨਾਲ ਨਹੀਂ ਸੀ।
ਫਿਰ ਇੱਥੇ ਮਾਨਸਾ ਕਿਵੇਂ ਲੈ ਕੇ ਆਏ ਤੁਸੀਂ?
ਮਾਨਸਾ ਮੈਂ ਬੱਸ ਤੇ ਲੈ ਕੇ ਆਈ ਸੀ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਖਾਣ ਨੂੰ ਨਹੀਂ ਮਿਲ ਰਿਹਾ ਸੀ, ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30,000 ਰੁਪਏ ਪਿਆ ਸੀਗਾ।
ਮੈਂ ਕੰਮ ਕਰਦੀ ਸੀ ਹਸਪਤਾਲਾਂ 'ਚ, ਹੁਣ 2 ਸਾਲ ਹੋ ਗਏ, ਹੁਣ ਕੰਮ ਤੇ ਲੱਗੀ ਸੀ। ਜਦੋਂ ਪਹਿਲਾਂ 2 ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਏ ਨੂੰ, ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ। ਪਹਿਲਾਂ ਤਾਂ 2-2.5 ਸਾਲ ਲਾ ਕੇ ਗਈ, ਆਂਢੀਆਂ ਗੁਆਂਢੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ। ਮੇਰੇ ਘਰ ਦਾ ਹਾਲ ਜਾ ਕੇ ਦੇਖੋ, ਜੋ ਕੁਝ ਵੀ ਹੋਇਆ ਮੇਰੇ ਸਹੁਰਿਆਂ ਕਰਕੇ ਹੋਇਆ।
ਤੇ ਪੜ੍ਹਾਈ ਕਰਦਾ ਸੀ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਐਤਕੀ ਪਹਿਲੀ ਕਲਾਸ 'ਚ ਹੋਣਾ ਸੀ। ਟੋਆ ਪੱਟ ਕੇ ਦੱਬਤਾ ਸੀ। ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ। ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ। ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚੇ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ ਮਾਨਸਾ ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਸ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।